ਹਰਲੀਨ ਕੌਰ, ਜ਼ਿਲ੍ਹਾ ਜਨਰਲ ਸਕੱਤਰ, ਇਸਤਰੀ ਵਿੰਗ।
ਕੀ ਕਹਿਣਾ ਚਾਹੋਗੇ, ਜਿਹੜਾ Punjab ਬਚਾਓ ਯਾਤਰਾ ਸ਼ੁਰੂਆਤ ਕਿੱਥੋਂ ਕੀਤੀ ਜਾ ਰਹੀ ਸਭ ਤੋਂ ਪਹਿਲਾਂ?
ਸਰ, ਇਹ ਅਟਾਰੀ ਬਾਰਡਰ ਤੋਂ ਸ਼ੁਰੂ ਕੀਤੀ ਜਾ ਰਹੀ ਹੈ ਔਰ ਇੱਥੇ ਸਾਨੂੰ ਇਹ ਹੈਗਾ ਕਿ ਵੀ Punjab ਨੂੰ ਅਸੀਂ ਬਚਾਉਣਾ ਆ ਅਸੀਂ, ਕਿਉਂਕਿ ਸਾਡੀ ਅਕਾਲੀ ਪਾਰਟੀ ਜਿਹੜੀ ਆ ਉਹ ਇੱਕ ਪੰਥਕ ਪਾਰਟੀ ਹੈ। Punjab ਦੇ ਹਿੱਤਾਂ ਦੇ ਵਿੱਚ ਹਮੇਸ਼ਾ ਸੋਚਿਆ ਹੈ ਇਸ ਪਾਰਟੀ ਨੇ। ਸੋ ਅੱਜ ਵੀ ਅਸੀਂ Punjab ਦੇ ਹਿੱਤ ਵਿੱਚ ਸੋਚਦੇ ਹੋਏ ਹੀ ਇਹ ਰੈਲੀ ਜਿਹੜੀ ਹੈ ਕੱਢੀ ਜਾ ਰਹੀ ਹੈ।
Punjab ਦੇ ਹਾਲਾਤ ਕਿੱਦਾਂ ਦੇਖ ਰਹੇ ਹੋ?
Punjab ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਹਨ, ਕਿਉਂਕਿ ਪਹਿਲਾਂ ਤਾਂ ਸੀਗੇ ਖਿਡਾਰੀ ਤੱਕ ਇੱਥੋਂ ਤੱਕ ਸਾਡੇ ਨਿਕਲ ਕੇ ਆਉਂਦੇ ਸੀ। ਅੱਜ ਕੱਲ੍ਹ ਖਿਡਾਰੀ ਤਾਂ ਮੁੰਡਿਆਂ ਨੇ ਕੀ ਬਣਨਾ, ਉਹ ਤਾਂ ਨਸ਼ਿਆਂ ਦੇ ਵਿੱਚ ਵੜ ਗਏ। ਉਹਨਾਂ ਨੂੰ ਤਾਂ ਸਕੂਲ ਜਿਹੜੇ ਕਾਲਜਿਸ ਦੇ ਵਿੱਚ ਬੱਚਿਆਂ ਨੂੰ ਐਡਮਿਸ਼ਨ ਕਰਾਈ ਜਾਂਦੀ ਸੀਗੀ, ਅੱਜ ਦੀ ਡੇਟ ਦੇ ਵਿੱਚ ਉਹਨਾਂ ਦੇ ਪੇਰੈਂਟਸ ਜਿਹੜੇ ਆ ਉਹਨਾਂ ਨੂੰ ਜਾ ਕੇ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਜਮ੍ਹਾਂ ਕਰਵਾ ਰਹੇ ਨੇ ਕਿ ਵੀ ਕਿਸੇ ਤਰੀਕੇ ਬੱਚੇ ਜਿਹੜੇ ਸਾਡੇ ਬਚ ਜਾਣ, ਜਵਾਨੀ ਸਾਡੀ ਬਚ ਜਾਵੇ, ਪਰ ਅਜਿਹਾ ਨਹੀਂ ਹੋ ਰਿਹਾ।
ਸਰਕਾਰ ਦੇ ਵੱਲੋਂ ਦਾਅਵੇ ਕੀਤੇ ਜਾਂਦੇ ਕਿ ਨੌਜਵਾਨ ਵਿਦੇਸ਼ਾਂ ਦੇ ਵਿੱਚ ਨਹੀਂ ਜਾਣਗੇ, ਲੱਗਦਾ ਕਿ ਭਾਰੀ ਮਾਤਰਾ 'ਚ ਵਿਦੇਸ਼ਾਂ 'ਚ ਜਾ ਰਹੇ ਨੇ?
ਬਿਲਕੁਲ ਜਾ ਰਹੇ ਨੇ। ਦੇਖੋ ਤੁਸੀਂ ਆਪ ਹੀ ਤੁਹਾਡੇ ਸਾਹਮਣੇ ਆ ਕਿ ਵੀ ਜੇ ਬੱਚਿਆਂ ਦੇ ਇਹ ਹਾਲਾਤ ਨੇ ਤਾਂ ਮਾਂ-ਬਾਪ ਹਰ ਇੱਕ ਚਾਹੇਗਾ ਕਿ ਸਾਡਾ ਬੱਚਾ ਬਚ ਜਾਵੇ ਕਿਸੇ ਤਰੀਕੇ, ਤਾਂ ਉਹਨਾਂ ਨੇ ਬਾਹਰ ਹੀ ਭੇਜਣਾ। ਤੇ ਜੇ ਉਹਨਾਂ ਨੂੰ ਉਹੀ ਸਹੂਲਤਾਂ, ਉਹੀ ਚੀਜ਼ਾਂ, ਉਹੀ ਅਗਰ ਇਹ ਗਰੰਟੀ ਦੇਣ ਕਿ ਬੱਚਿਆਂ ਦੀ ਸਿਕਿਉਰਿਟੀ ਹੈ ਇੱਥੇ, ਤਾਂ ਬੱਚੇ ਮਾਂ-ਬਾਪ ਕਿਉਂ ਭੇਜਣਗੇ ਆਪਣੇ ਤੋਂ ਦੂਰ? ਕਿਹੜਾ ਮਾਂ-ਬਾਪ ਹੈ ਜਿਹੜਾ ਚਾਹੇਗਾ ਕਿ ਸਾਡਾ ਬੱਚਾ ਸਾਡੇ ਤੋਂ ਦੂਰ ਹੋਵੇ? ਲੇਕਿਨ ਉਹ ਫਿਰ ਵੀ ਮਜਬੂਰ ਹੋ ਕੇ ਭੇਜ ਰਹੇ ਨੇ।
ਇਸ ਵਿੱਚ ਸ਼ਾਮਲ ਕੌਣ ਕੌਣ ਹੋ ਰਿਹਾ ਜੀ?
ਇਹ ਯਾਤਰਾ ਦੇ ਵਿੱਚ ਸਾਡੀ ਸਾਰੀ ਸਮੁੱਚੀ ਅਕਾਲੀ ਦਲ ਜਾ ਰਹੀ ਹੈ।
ਯਾਤਰਾ ਦੇ ਲੀਡਰ ਤੇ ਅਰਦਾਸ ਕੀਤੀ ਜਾ ਰਹੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ।
ਜੀ ਹਾਂ, ਤੇ ਅਰਦਾਸ ਕਰਕੇ ਅਸੀਂ ਸ਼ੁਰੂਆਤ ਕਰ ਰਹੇ ਹਾਂ ਕਿ ਸਾਡੀ ਜਿਹੜਾ Punjab ਦੀ ਇਹ ਯਾਤਰਾ ਹੈ ਜੋ ਅਸੀਂ ਕਰ ਰਹੇ ਹਾਂ ਉਹ ਸਫਲ ਹੋਵੇ।
ਮੈਂ ਆਪਣਾ ਨਾਮ ਤੋਂ ਡੈਗਨੇਸ਼ਨ ਦਾ।
ਮੇਰਾ ਨਾਮ ਹਰਗੋਬਿੰਦ ਕੌਰ ਹੈ, ਮੈਂ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਦੀ ਪ੍ਰਧਾਨ ਹਾਂ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜਿਸ ਦੀ ਸ਼ੁਰੂਆਤ ਕੀਤੀ ਹੈ Punjab ਬਚਾਓ, ਕੀ ਮਕਸਦ ਹੈਗਾ ਇਸ ਦਾ?
ਹਾਂਜੀ, ਮਕਸਦ ਤਾਂ ਇਹ ਸਾਰੇ Punjab ਨੂੰ ਹੀ ਦਿਸ ਰਿਹਾ ਹੈਗਾ ਵੀ ਅੱਜ Punjab ਦਾ ਕੀ ਹਾਲ ਹੋ ਗਿਆ, ਖਾਸ ਕਰਕੇ ਜਿਹੜੇ ਆ ਪਿਛਲੇ 2 ਸਾਲ ਬੀਤੇ ਹੈ। ਜਿਹੜੀ ਸਰਕਾਰ ਇਹ ਗੱਲਾਂ ਕਰਕੇ ਆਈ ਸੀ, ਸਭ ਤੋਂ ਪਹਿਲਾਂ ਇਹ ਕਹਿੰਦੇ ਸੀ ਕਿ ਅਸੀਂ ਨਸ਼ੇ ਬੰਦ ਕਰਾਂਗੇ, ਠੀਕ ਹੈ, Punjab ਦੇ ਵਿੱਚ ਅਸੀਂ ਅਮਨ ਕਾਨੂੰਨ ਦੀ ਸਥਾਪਨਾ ਕਰਾਂਗੇ, Punjab ਨੂੰ ਖੁਸ਼ਹਾਲ ਬਣਾਵਾਂਗੇ, Punjab ਨੂੰ ਕਰਜ਼ਾ ਮੁਕਤ ਕਰਾਂਗੇ, Punjab ਦੇ ਵਿੱਚ ਜਿਹੜਾ ਰੇਤੇ ਦੀ ਕਾਲਾਬਾਜ਼ਾਰੀ ਬੰਦ ਕਰਾਂਗੇ, ਬੀਬੀਆਂ ਨੂੰ ਅਸੀਂ ਜਿਹੜਾ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਨਾਲ ਕਹਿੰਦੇ ਅਸੀਂ ਪੈਨਸ਼ਨ 2500 ਰੁਪਇਆ ਕਰਾਂਗੇ, ਆਟਾ ਘਰ ਘਰ ਪਹੁੰਚਾਵਾਂਗੇ। ਅਤੇ ਹਾਲਤ ਅੱਜ ਇਹ ਹੋ ਗਈ ਹੈ ਕਿ Punjab ਜਿਹੜਾ ਆਰਥਿਕ ਪੱਖੋਂ ਵੀ ਕੰਗਾਲ ਹੋ ਗਿਆ, ਸੈਂਟਰ ਸਰਕਾਰ ਤੋਂ ਇਹ ਫੰਡ ਲੈਣ ਦੇ ਯੋਗ ਵੀ ਨਹੀਂ ਰਹੇ ਹੈਗੇ। ਬੀਬੀਆਂ ਨੂੰ 1000 ਰੁਪਈਆ ਕੀ ਦੇਣਾ ਸੀ, ਆਟਾ ਕੀ ਪਹੁੰਚਣਾ ਸੀ ਘਰਾਂ 'ਚ, ਹਜ਼ਾਰਾਂ ਲੱਖਾਂ ਰਾਸ਼ਨ ਕਾਰਡ ਕੱਟੇ ਗਏ ਅਤੇ ਮਿਸ ਕਾਲ 'ਤੇ ਅੱਜ ਚਿੱਟਾ ਘਰੇ ਪਹੁੰਚਣ ਲੱਗ ਗਿਆ ਆਟੇ ਦੀ ਥਾਂ 'ਤੇ। ਸੋ ਇਸ ਤਰ੍ਹਾਂ ਦੇ Punjab ਦੇ ਹਾਲਾਤ ਹੈ ਵੀ ਆਪਾਂ ਨਾ ਤਾਂ ਕੋਈ ਇੱਥੇ ਜੈਂਟਸ ਸੁਰੱਖਿਅਤ ਹੈ, ਹਰ ਰੋਜ਼ ਕਿੰਨੇ ਕਤਲ ਹੋ ਰਹੇ ਆ, ਗੈਂਗਵਾਰ ਹੋ ਰਹੀਆਂ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਅਤੇ ਬੀਬੀਆਂ ਤਾਂ ਜਿਹੜੀਆਂ ਤੁਸੀਂ ਇਹ ਸੋਚ ਲਓ ਵੀ ਆਰਟੀਫਿਸ਼ਲ ਪਾ ਕੇ ਵੀ ਨਹੀਂ ਘਰੋਂ ਨਿਕਲ ਸਕਦੀਆਂ, ਦੂਸਰੇ ਸੋਨਾ ਪਾ ਕੇ ਤਾਂ ਕੀ ਨਿਕਲਣਾ, ਕੰਨ ਪੁੱਟ ਕੇ ਲੈ ਜਾਂਦੇ ਆ।
ਗਲੇ ਬੀਬੀਆਂ ਦੇ ਪੁੱਟ ਲੈਂਦੇ ਆ, ਮਾਰ ਦਿੰਦੇ ਆ। ਬਹੁਤ ਹਾਲਾਤ Punjab ਦੇ ਖਰਾਬ ਹੈ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਲੋਕਾਂ ਦੇ ਵਿੱਚ ਲੈ ਕੇ ਜਾਣ ਵਾਸਤੇ ਅਸੀਂ ਅੱਜ Punjab ਬਚਾਓ ਯਾਤਰਾ ਦੀ ਸ਼ੁਰੂਆਤ ਕਰ ਰਹੇ ਹੈਗੇ ਆ ਤੇ ਨਾਲ ਹੀ ਅਸੀਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਕੀਤੇ ਆ Punjab ਦੇ ਲਈ, ਉਹ ਸਾਰੀਆਂ ਗੱਲਾਂ ਅਸੀਂ Punjab ਦੇ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ।
ਮੈਨੂੰ ਲੱਗਦਾ ਕਿ ਪਾਰਟੀ ਇਸ ਕਰਕੇ ਕਮਜ਼ੋਰ ਹੋ ਗਈ, ਕਈ ਆਪਣਿਆਂ ਨੇ ਮਾਰਤਾ ਪਾਰਟੀ ਨੂੰ।
ਨਹੀਂ ਜੀ, ਦੇਖੋ, ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਪਾਰਟੀ ਸਾਜ਼ਿਸ਼ ਦੇ ਅਧੀਨ ਕਮਜ਼ੋਰ ਕੀਤੀ ਗਈ ਹੈ। ਖੇਤਰੀ ਪਾਰਟੀ ਨੂੰ ਜਿਹੜੀਆਂ ਸੈਂਟਰ ਦੀਆਂ ਪਾਰਟੀਆਂ ਸੀ ਨਾ, ਇਹ ਇਕੱਠੀਆਂ ਹੋ ਕੇ ਪੈ ਗਈਆਂ। ਤੇ ਦੇਖੋ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਤੀਜੀ ਵਾਰ ਵੀ ਆ ਰਹੀ ਸੀ, ਕੰਮਾਂ ਦੇ ਵਿੱਚ ਕੋਈ ਮੁਕਾਬਲਾ ਨਹੀਂ ਸੀਗਾ, ਫਿਰ ਸਾਜ਼ਿਸ਼ਾਂ ਕੀਤੀਆਂ ਗਈਆਂ ਤੇ ਸਾਡੇ ਪੱਧਰ ਤੇ ਜਿਹੜਾ ਇੰਨਾ ਹੋਇਆ ਵੀ ਅਸੀਂ ਜਿਹੜਾ ਕੰਮ ਕੀਤਾ ਸੀ ਲੋਕਾਂ ਨੂੰ ਦੱਸ ਨਹੀਂ ਸਕੇ ਇਹ। ਅਸੀਂ ਬਹੁਤ ਜ਼ਿਆਦਾ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਕੀਤੇ ਸੀ, ਜਿਹੜਾ ਸਾਡੇ ਕੋਲੋਂ ਪ੍ਰਚਾਰ ਦੀ ਕਮੀ ਰਹਿ ਗਈ, ਹੋਰ ਸਾਡੇ 'ਚ ਕੋਈ ਕਮੀ ਨਹੀਂ ਸੀ।
ਕੀ ਲੱਗਦਾ, ਸਰਕਾਰ ਕਹਿੰਦੀ ਸੀ ਕਿ ਧਰਨੇ ਨਹੀਂ ਲੱਗਣ ਦੇਵਾਂਗੇ, ਇਸ ਵੇਲੇ ਸਭ ਤੋਂ ਵੱਡਾ ਮੁੱਖ ਧਰਨਾ ਹੀ ਲੱਗਦਾ, ਹਰ ਪਾਸੇ ਧਰਨਾ ਲੱਗਦਾ ਦੇਖ ਰਿਹਾ। ਸੋ ਵਾਅਦਿਆਂ ਤੋਂ ਵੀ ਮੁੱਕਰਦੀ ਆਈ ਹੈ। ਲੱਗਦਾ ਹੋਰ ਕਿਹੜੇ ਖਾਸ ਮੁੱਦੇ ਨੇ ਜਿਹੜੇ ਵਿਚਾਰਨ ਵਾਲੇ ਹੈਗੇ ਨੇ?
ਦੇਖੋ, ਮੈਂ ਇਹੀ ਗੱਲ ਕਹਿਣਾ ਚਾਹੁੰਦੀ ਹਾਂ ਵੀ ਜਿਹੜਾ ਵੀ ਸਰਕਾਰ ਨੇ ਕਿਹਾ ਸੀ, ਜਿਵੇਂ ਰੇਤਾ ਹੈ, ਰੇਤਾ ਅੱਜ ਤੁਸੀਂ ਸੋਚ ਸੋਚ ਤੋਂ ਹੀ ਪਰੇ ਹੋ ਗਿਆ ਲੋਕਾਂ ਦੇ। ਜਿਹੜਾ ਇਹ ਕਹਿੰਦੇ ਸੀਗੇ ਕਿ ਅਸੀਂ ਸਸਤਾ ਕਰ ਦਾਂਗੇ, ਕਾਲਾ ਬਾਜ਼ਾਰੀ ਬੰਦ ਕਰ ਦਾਂਗੇ, ਮਾਈਨਿੰਗਾਂ ਤੇ ਇਹਨਾਂ ਦੇ ਕਬਜ਼ੇ ਹੋ ਗਏ, ਜਿਹੜਾ ਆਹ ਨਸ਼ਾ ਵਿਕ ਰਿਹਾ ਉਹਦੇ ਤੇ ਇਹਨਾਂ ਦੇ ਕਬਜ਼ੇ ਹੋ ਗਏ ਤੇ ਮੁਲਾਜ਼ਮ ਐਵੇਂ ਝੂਠੇ ਬੋਰਡ ਲਾ ਰਹੇ, ਅਸੀਂ 36,000 ਨੂੰ ਨੌਕਰੀ ਦੇਤੀ, ਅਸੀਂ ਇੰਨੇ ਪੱਕੇ ਕਰਤੇ, ਨਾ ਕੋਈ ਪੱਕਾ ਕੀਤਾ, ਨਾ ਕਿਸੇ ਨੂੰ ਨੌਕਰੀ ਦਿੱਤੀ ਹੈ। ਸਿਰਫ ਇਹ ਇੱਕ ਬੋਰਡਾਂ ਦੀ ਸਰਕਾਰ ਬਣ ਕੇ ਰਹਿ ਗਈ ਹੈ, ਇਸ਼ਤਿਹਾਰਾਂ ਦੀ ਸਰਕਾਰ ਹੈ।
ਠੀਕ। ਪਤਾ ਕੀ ਕਹਿਣਾ ਚਾਹੋਗੇ ਜਿਹੜੀ Punjab ਬਚਾਓ ਯਾਤਰਾ ਸ਼ੁਰੂ?
ਅੱਜ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ Punjab ਦੀਆਂ ਸੜਕਾਂ ਤੇ ਜਾ ਰਹੀ ਹੈ। Punjab ਬਚਾਓ ਯਾਤਰਾ ਦਾ ਆਗਾਜ਼ ਅਟਾਰੀ ਤੋਂ ਹੋਣਾ, ਜਿਹੜਾ ਸ਼ਾਮ ਸਿੰਘ ਅਟਾਰੀ ਬਾਰੇ ਮਹਾਨ ਜਰਨੈਲ ਦਾ ਪਿੰਡ ਆ ਔਰ ਜਿਸ ਧਰਤੀ ਤੋਂ ਸ਼ਾਹ ਸ਼ਾਮ ਸਿੰਘ ਨੇ ਖੰਡਾ ਚੁੱਕ ਕੇ ਅੰਗਰੇਜ਼ਾਂ ਦੇ ਵਿਰੁੱਧ ਆਖਰੀ ਲੜਾਈ ਲੜੀ ਸੀ। ਔਰ ਮੈਂ ਕਹਿ ਸਕਦਾ ਕਿ ਸ਼੍ਰੋਮਣੀ ਅਕਾਲੀ ਦਲ ਮੌਜੂਦਾ ਸਰਕਾਰ ਦੀਆਂ ਨਾਕਾਮੀਆਂ, ਖਾਮੀਆਂ, ਨਲਾਇਕੀਆਂ ਦਾ ਪਰਦਾ ਫਾਸ਼ ਕਰਨ ਲਈ ਔਰ ਸੱਚ ਜੱਗ ਜ਼ਾਹਰ ਕਰਨ ਲਈ ਔਰ Punjab ਦੇ ਲੋਕਾਂ ਨੂੰ ਅਹਿਸਾਸ ਕਰਾਉਣ ਲਈ ਕਿ 2 ਸਾਲ ਜਿਹੜਾ ਫੈਸਲਾ ਸੀ ਉਹ ਬੜਾ ਗਲਤ ਸੀ ਔਰ 2 ਸਾਲ ਪਹਿਲਾਂ ਲਿਆ ਫੈਸਲੇ ਨੇ Punjab ਦੀ ਬੜੀ ਤਬਾਹੀ ਕੀਤੀ ਆ, Punjab ਦੀ ਬੜੀ ਬਰਬਾਦੀ ਕੀਤੀ ਆ। ਔਰ ਅੱਜ ਜੇ Punjab ਨੂੰ ਬਚਾਉਣਾ ਤਾਂ Punjab ਨੂੰ ਜਾਗਣਾ ਪਏਗਾ, ਪੰਜਾਬੀਆਂ ਨੂੰ ਪਿਛਲੀ ਗਲਤੀ ਦਾ ਅਹਿਸਾਸ ਕਰਕੇ ਮਤਲਬ ਸੱਚ ਨਾਲ ਖੜ੍ਹਨਾ ਪਏਗਾ। ਔਰ ਇਹ ਸਰਕਾਰ ਨੇ ਜਿਸ ਤਰ੍ਹਾਂ ਫਜ਼ੂਲ ਖਰਚੀਆਂ ਕਰਕੇ Punjab ਦਾ ਖਜ਼ਾਨਾ ਲੁੱਟਿਆ, ਮੈਂ ਸਮਝਦਾ ਕਿ ਅੱਜ ਜੇ Punjab ਨੂੰ ਆਰਥਿਕ ਖੋਰਾ ਲੱਗਿਆ ਹੋਇਆ, ਇਹ ਸਰਕਾਰ ਦੀਆਂ ਨਾਕਾਮੀਆਂ ਖਾਮੀਆਂ ਕਰਕੇ, ਇਹਨਾਂ ਦੇ ਆਪ ਸਹੇੜੇ ਜਿਹੜੇ ਗੈਰ ਉਪਜਾਊ ਖਰਚੇ ਸੀ ਉਹਨਾਂ ਨੇ Punjab ਨੂੰ ਰਗੜਾ ਲਾਇਆ। 700-700 ਕਰੋੜ ਰੁਪਈਆ ਕੇਵਲ ਇਸ਼ਤਿਹਾਰਬਾਜ਼ੀ 'ਤੇ ਖਰਚ ਕਰਨਾ, ਮਹਿੰਗੇ ਜਹਾਜ਼ ਖਰੀਦ ਕੇ ਝਾਟੀ ਦਵਾਉਣੀ ਕੇਜਰੀਵਾਲ ਨੂੰ, ਬਾਹਰਲੇ ਸੂਬਿਆਂ ਵਿੱਚ ਗੇੜੇ ਦਵਾਉਣੇ, ਇਹ Punjab ਦੇ ਖਜ਼ਾਨੇ ਨੂੰ ਬੇਦਰਦੀ ਨਾਲ ਲੁੱਟਿਆ। ਔਰ ਦੂਜਾ ਇਹਨਾਂ ਦੀਆਂ ਜਿਹੜੀਆਂ ਫੋਕਾਪਣ ਕਹਿ ਲਓ, ਹੋਸ਼ਾਪਣ ਕਹਿ ਲਓ, ਹੈਂਕੜ ਕਹਿ ਲਓ, ਮਤਲਬ ਨਲਾਇਕੀ ਕਹਿ ਲਓ, ਉਹਦੇ ਕਰਕੇ ਵੀ ਕਰੋੜਾਂ ਰੁਪਏ Punjab ਹੱਥ ਧੋ ਬੈਠਿਆ ਜਿਹੜੀਆਂ ਕੇਂਦਰ ਦੀਆਂ ਸਕੀਮਾਂ ਸੀ, ਉਹਨਾਂ 'ਤੇ ਕੇਵਲ ਇਹਨਾਂ ਨੇ ਨਾਂ ਬਦਲ ਕੇ ਕੇਵਲ ਆਪਣੇ ਨਾਂ ਚਮਕਾਉਣ ਵਾਸਤੇ ਇਹ ਜਿਹੜੀ ਸ਼ੋਸ਼ੇਬਾਜ਼ੀ ਕੀਤੀ, ਹੋਛੀ ਹਰਕਤ ਕੀਤੀ, ਉਹਦਾ ਖਮਿਆਜਾ ਵੀ Punjab ਨੂੰ ਭੁਗਤਣਾ ਪੈ ਰਿਹਾ। ਔਰ ਬਹੁਤ ਸਾਰੀਆਂ ਐਸੇ ਫੰਡਸ ਜਿਹੜੇ Punjab ਨੂੰ ਮਿਲਦੇ ਸੀ ਕੇਂਦਰ ਤੋਂ, ਉਹ ਫੰਡਸ ਵੀ ਰੁਕ ਗਏ ਇਹਨਾਂ ਦੀਆਂ ਨਲਾਇਕੀਆਂ ਕਰਕੇ। ਸੋ ਅੱਜ Punjab ਨੂੰ ਜਾਗਣਾ ਪਊਗਾ। ਸ਼੍ਰੋਮਣੀ ਅਕਾਲੀ ਦਲ ਜਗਾਉਣ ਲਈ, ਲਾਮਬੰਦ ਕਰਨ ਲਈ ਸੜਕਾਂ 'ਤੇ ਇਹ Punjab ਬਚਾਓ ਯਾਤਰਾ ਦਾ ਆਗਾਜ਼ ਅਟਾਰੀ ਤੋਂ ਸ਼ੁਰੂ ਕਰ ਰਿਹਾ।
ਚੰਦੂਮਾਜਰਾ ਸਾਹਿਬ, Punjab ਸਰਕਾਰ ਵੱਲੋਂ Punjab ਬਚਾਓ ਯਾਤਰਾ ਦੇ ਸਾਹਮਣੇ ਇੱਕ ਨਵਾਂ ਪ੍ਰੋਗਰਾਮ ਰੱਖ ਦਿੱਤਾ ਗਿਆ। ਜਿਹੜੀ ਝਾਕੀਆਂ ਗਣਤੰਤਰ ਦਿਵਸ ਸ਼ਾਮਲ ਨਹੀਂ ਹੋ ਪਾਈਆਂ, ਉਹ ਅੰਮ੍ਰਿਤਸਰ ਪਹੁੰਚ ਚੁੱਕੀਆਂ ਔਰ ਉਸੇ ਰੂਟ ਤੇ ਅੱਜ ਲਿਜਾਈਆਂ ਜਾ ਰਹੀਆਂ ਜਿੱਥੇ Punjab ਬਚਾਓ ਯਾਤਰਾ ਜਾਣੀ ਹੈ।
ਅੱਜ Punjab ਸਰਕਾਰ ਵੱਲੋਂ ਪੈਰਲਲ ਮਤਲਬ ਪ੍ਰੋਗਰਾਮ ਦੇਣਾ, ਇਹ ਸ਼੍ਰੋਮਣੀ ਅਕਾਲੀ ਦਲ ਦੀ Punjab ਬਚਾਓ ਯਾਤਰਾ ਤੋਂ ਘਬਰਾਹਟ ਦੀ ਨਿਸ਼ਾਨੀ ਆ, ਉਹ ਘਬਰਾਉਣ ਦੀ ਨਿਸ਼ਾਨੀ ਆ। ਔਰ Punjab ਦੀ ਸਰਕਾਰ ਨੂੰ ਇਸ ਗੱਲ ਦਾ ਅਹਿਸਾਸ ਹੋ ਰਿਹਾ ਕਿ Punjab ਦੇ ਲੋਕਾਂ ਨੂੰ ਸੱਚ ਪਤਾ ਲੱਗਣ ਲੱਗਿਆ, Punjab ਸਰਕਾਰ ਨੂੰ ਪਤਾ ਲੱਗਣ ਲੱਗਿਆ ਕਿ ਉਹਨਾਂ ਦੀ ਜਿਹੜੀ ਅਸਲੀਅਤ ਆ ਉਹਦਾ ਪਰਦਾ ਫਾਸ਼ ਹੋਣ ਲੱਗਿਆ। ਅੱਜ Punjab ਸਰਕਾਰ ਦੀ ਘਬਰਾਹਟ ਹੀ ਮਤਲਬ ਇਹ ਦੁਬਾਰਾ ਪੈਰਲਲ ਪ੍ਰੋਗਰਾਮ ਦੇਣ ਦੀ ਨਿਸ਼ਾਨੀ ਆ।
ਪ੍ਰਧਾਨ ਜੀ, ਲੱਗਦਾ ਕਿ ਇਹਨਾਂ ਦੇ ਜਿਹੜੇ ਐਮਐਲਏ ਨੇ ਉਹ ਗੁੰਡਾ ਰਾਜ ਕਰ ਰਹੇ ਨੇ, ਰਾਤੀ ਵੀ ਕੇਬਲ ਆਪਰੇਟਰਾਂ ਦੇ?
ਦੇਖੋ, ਇਹਨਾਂ ਦੀ ਗੁੰਡਾਗਰਦੀ ਤਾਂ ਇੰਤਹਾਈ ਆ। ਰਾਤ ਪਟਿਆਲੇ ਵੀ ਜੋ ਕੁਝ ਹੋਇਆ, ਮੈਂ ਸਮਝਦਾ ਪ੍ਰੈਸ ਦਾ ਵੀ ਗਲਾ ਘੁੱਟ ਰਹੇ ਨੇ ਇਹ, ਮਤਲਬ ਲੋਕ ਰਾਜ ਦਾ ਵੀ ਗਲਾ ਘੁੱਟ ਰਹੇ ਨੇ। ਔਰ ਇਹ ਸਿਰਫ ਆਪਣੀ ਚੌਧਰ ਜਮਾਉਣ ਲਈ ਜਾਂ ਪੈਸੇ ਦੀ ਜਿਵੇਂ ਹੋੜ ਲੱਗੀ ਉਹਦੇ ਲਈ ਇਹਨਾਂ ਨੇ Punjab ਨੂੰ ਤਬਾਹ ਕਰਤਾ।
ਭਾਈ ਸਾਹਿਬ, ਜਿਹੜੀ Punjab ਬਚਾਓ ਯਾਤਰਾ ਕੀਤੀ ਜਾ ਰਹੀ ਆ, ਕਿੰਨੀ ਲੋੜ ਹੈਗੀ ਸੀ ਇਸ ਨੂੰ Punjab ਦੀ?
ਇਹ ਬਹੁਤ ਵੱਡੀ ਲੋੜ ਹੈ, ਕਿਉਂਕਿ Punjab ਦੇ ਲੋਕ ਟਪਲਾ ਖਾ ਗਏ ਆ। ਇੱਕ Aam Aadmi Party ਦੇ ਨਾਂ 'ਤੇ ਟਪਲਾ ਖਾ ਗਏ ਆ। ਸਾਡੇ ਲੋਕਾਂ ਨੂੰ ਨਾ ਥੋੜ੍ਹੀ ਜਿਹੀ ਕਈ ਵਾਰ ਨਵੀਂ ਚੀਜ਼ ਵੇਖਣ ਲਈ Punjab ਦੇ ਲੋਕਾਂ ਨੂੰ ਬੜੀ ਵੱਡੀ ਤਾਂਘ ਹੁੰਦੀ ਹੈ। ਅਤੇ ਨਾਲੇ ਬਗਾਨੇ ਜਿਹੜਾ ਦੂਸਰੇ ਪਾਸੇ ਵੇਖੀ, ਉਹ ਲੱਡੂ ਵੀ ਕਈ ਵਾਰ ਐਂ ਲੱਗਦਾ ਹੁੰਦਾ ਬਹੁਤ ਵੱਡਾ ਅਤੇ ਮਿੱਠਾ, ਔਰ ਲੋਕਾਂ ਨੇ ਖਾ ਕੇ ਵੇਖ ਲਿਆ, ਲੇਕਿਨ ਕੌੜਾ ਨਿਕਲਿਆ ਉਹ ਲੱਡੂ ਜਿਹੜਾ ਸੀ ਨਾ, ਮਿੱਠਾ ਨਹੀਂ ਨਿਕਲਿਆ, ਕੌੜਾ ਨਿਕਲਿਆ। ਸੋ Aam Aadmi Party ਦਾ ਰਾਜ ਜਿਹੜਾ ਹੈ ਉਹ ਤਕਰੀਬਨ 2 ਸਾਲ ਹੋ ਗਏ ਆ, ਔਰ ਹਰ ਫਰੰਟ 'ਤੇ Punjab ਦੇ ਵਿੱਚ ਕਤਲੋਗਾਰਤ ਹੋ ਰਹੀ ਹੈ, ਲਾਅ ਐਂਡ ਆਰਡਰ ਖਤਮ ਹੋ ਗਿਆ, ਆਰਥਿਕ ਪੱਖੋਂ ਤਬਾਹ ਕਰਤਾ ਮਾਨ ਸਰਕਾਰ ਨੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ। ਔਰ ਇਸੇ ਤਰ੍ਹਾਂ ਜਿਹੜਾ ਹੈ Punjab 'ਤੇ ਕਰਜ਼ਾ ਵੀ ਚੜ੍ਹਾਤਾ। ਜਿਹੜੇ ਕਰਜ਼ਿਆਂ ਦੇ ਲਾਹੁਣ ਦੀਆਂ ਗੱਲਾਂ ਕਰਦੇ ਸੀ, ਉਹ ਕਰਜ਼ਾ ਵੀ Punjab ਦੇ ਉੱਤੇ ਜਿਹੜਾ ਸੀ ਲੱਥਾ ਨੀਗਾ, ਸਗੋਂ ਹੋਰ ਕਰਜ਼ਾ ਜਿਹੜਾ ਚੜ੍ਹਿਆ Punjab ਦੀ ਧਰਤੀ 'ਤੇ। ਸੋ ਸ਼੍ਰੋਮਣੀ ਲੋਕੀ ਹੁਣ ਸੋਚਣ ਡਏ ਪਏ ਆ ਵੀ ਅਸੀਂ ਇਹ ਗਲਤੀ ਖਾ ਗਏ ਹਾਂ, ਅਤੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣ ਵਾਸਤੇ ਲੋਕਾਂ ਨੇ ਮਨ ਬਣਾਇਆ। ਅਤੇ ਅੱਜ ਜ਼ਰੂਰਤ ਵੀ ਆ ਲੋਕਾਂ ਨੂੰ ਆਪਣੇ ਜਾਗਰੂਕ ਕਰਨ ਦੀ। ਔਰ ਸ਼੍ਰੋਮਣੀ ਅਕਾਲੀ ਦਲ ਹੀ Punjab ਦਾ ਵਾਰਸ ਅਸਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਹੀ ਆ, ਕਿਉਂਕਿ ਇਹ ਰੀਜਨਲ ਪਾਰਟੀ ਆ। Punjab ਦੇ ਮੁੱਦੇ, ਪੰਥ ਦੇ ਮੁੱਦੇ ਜੇ ਕੋਈ ਪਾਰਟੀ ਖੜ੍ਹੇ ਕਰ ਸਕਦੀ ਆ, ਉਹ ਇੱਕੋ ਹੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਜੇ ਖੜ੍ਹੀ ਕਰੇ ਤੇ। ਸੋ ਉਹਦੇ ਵਾਸਤੇ Punjab ਦੇ ਲੋਕਾਂ ਨੂੰ ਲਾਮਬੰਦ ਕਰਨ ਵਾਸਤੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦਾ ਓਟ ਆਸਰਾ ਲੈ ਕੇ, ਕਿਉਂਕਿ ਗੁਰੂ ਦਾ ਆਸਰਾ ਲੈਣਾ ਪੈਂਦਾ, ਅਤੇ ਉਹ ਜਿਹੜੀ ਮੁਹਿੰਮ ਆ Punjab ਬਚਾਓ ਮਾਣ ਭਜਾਓ, ਇੱਕ ਮੁਹਿੰਮ ਜਿਹੜੀ ਆ Punjab 'ਚ ਸ਼ੁਰੂ ਹੋ ਰਹੀ ਹੈ। ਸੋ ਉਹਦੇ ਵਾਸਤੇ ਅਰਦਾਸ ਕਰਕੇ ਤੇ ਇਹ ਅਟਾਰੀ ਬਾਰਡਰ ਤੋਂ ਇਹ ਜਿਹੜਾ ਸ਼ੁਰੂਆਤ ਕੀਤੀ ਜਾ ਰਹੀ ਹੈ।
ਭਾਈ ਸਾਹਿਬ, ਲੱਗਦਾ ਕਿ Punjab ਨੂੰ ਤਬਾਹ ਕੀਤਾ ਜਾ ਰਿਹਾ, ਛੇਵਾਂ ਦਰਿਆ ਵਗ ਰਿਹਾ ਨਸ਼ੇ ਦਾ, ਨੌਜਵਾਨ ਨਸ਼ੇ 'ਚ ਧੁੱਤ ਨਜ਼ਰ ਆ ਰਹੇ ਨੇ?
ਦੇਖੋ, ਨਸ਼ਾ ਤਾਂ ਅੱਗੇ ਨਾਲੋਂ ਵੱਧ ਗਿਆ, ਨਸ਼ਾ ਵੱਧ ਗਿਆ, ਬੇਰੁਜ਼ਗਾਰੀ ਵੱਧ ਗਈ ਔਰ ਕਰਜ਼ਾ ਵੱਧ ਗਿਆ ਔਰ ਮਾਯੂਸੀ ਵੱਧ ਗਈ, ਨੌਕਰੀਆਂ ਖਤਮ ਹੋ ਗਈਆਂ। Punjab ਦੇ ਵਿੱਚ ਲੋਕ ਜਿਹੜੇ ਆ ਨੌਕਰੀਆਂ ਨੌਜਵਾਨ ਭਟਕਦੇ ਫਿਰਦੇ ਆ। ਸੋ ਉਹ ਤਾਂ ਕੋਈ ਗੱਲ ਰਹੀ ਨਹੀਂ ਗੀ। ਸੋ ਇਸ ਕਰਕੇ ਲੋਕ ਹੁਣ ਇਹ ਚਾਹੁੰਦੇ ਆ ਵੀ ਸਾਡੀ ਆਸ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਹੀ ਬਣ ਸਕਦਾ ਜਿਹੜਾ ਅਸੀਂ ਗਲਤੀ ਕਰ ਲਈ ਆ। ਸੋ ਉਸ ਗਲਤੀ ਨੂੰ ਸੁਧਾਰਨ ਵਾਸਤੇ, ਲੋਕਾਂ ਨੂੰ ਸਮਝਾਉਣ ਵਾਸਤੇ ਵੀ Punjab ਦਾ ਵਾਰਸ ਜਿਹੜਾ ਔਰ ਪੰਥ ਦੀ ਗੱਲ ਕਰਨ ਵਾਲਾ ਸ਼੍ਰੋਮਣੀ ਅਕਾਲੀ ਦਲ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਥੱਲੇ ਇਕੱਠੇ ਹੋ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰੋ।
ਦੇਖੋ, ਜਿਸ ਤਰ੍ਹਾਂ ਇਹਦੇ ਨਾਂ ਦੇ ਵਿੱਚੋਂ ਹੀ ਸਪਸ਼ਟ ਹੈ ਕਿ Punjab ਬਚਾਓ ਯਾਤਰਾ ਕੱਢਣ ਦਾ ਮਤਲਬ ਹੈ ਕਿ Punjab ਦੇ ਹਾਲਾਤ ਇਸ ਥਾਂ ਦੇ ਉੱਤੇ ਪਹੁੰਚ ਗਏ ਹੈ ਕਿ Punjab ਦੀ ਜਨਤਾ ਅਗਰ ਨਾ ਜਾਗੀ, ਇਕੱਠੀ ਨਾ ਹੋਈ, ਪਾਰਲੀਮੈਂਟ ਦੇ ਵਿੱਚ ਸਾਰਿਆਂ ਨੇ ਰਲ ਕੇ ਕੋਈ ਚੰਗਾ ਫੈਸਲਾ ਨਾ ਕੀਤਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ Punjab ਨੂੰ ਦੁਬਾਰਾ ਰਿਵਾਈਵ ਕਰਨਾ ਬਹੁਤ ਮੁਸ਼ਕਲ ਹੋ, ਕਿਉਂਕਿ Punjab ਇੱਕ ਬਹੁਤ ਵੱਡੇ ਸੰਕਟ ਦੇ ਵਿੱਚੋਂ ਨਿਕਲ ਰਿਹਾ, ਜਿਹਦੇ 'ਚ ਵਿੱਤੀ ਸੰਕਟ ਵੀ ਹੈ ਕਿ 70,000 ਕਰੋੜ ਦਾ ਕਰਜ਼ਾ ਸਟੇਟ ਦੇ ਵਿੱਚ ਲਿਆ ਗਿਆ ਔਰ ਉਹ ਕਰਜ਼ਾ ਕੋਈ ਚੰਗੇ ਕੰਮ ਵਾਸਤੇ, ਡਿਵੈਲਪਮੈਂਟ ਵਾਸਤੇ ਨਹੀਂ ਹੈ, ਕੇਜਰੀਵਾਲ ਦੀਆਂ ਜਿਹੜੀਆਂ ਰਾਜਸੀ ਇੱਛਾਵਾਂ ਪੂਰੀਆਂ ਕਰਨ ਵਾਸਤੇ ਉਜਾੜਾ Punjab ਦਾ ਕੀਤਾ ਜਾ ਰਿਹਾ। ਹੈਲੀਕਾਪਟਰ ਸਾਡੇ ਇੱਥੋਂ, ਐਡਵਰਟਾਈਜ਼ਮੈਂਟ ਸੈਂਕੜੇ ਕਰੋੜਾਂ ਦੀ ਸਾਡੀ, ਖਰਚੇ ਸਿਕਿਉਰਟੀਆਂ ਸਾਡੀਆਂ ਤੇ ਜਿਹੜਾ ਕਰਜ਼ਾ ਸਾਡੇ ਸਿਰ ਤੇ, ਵਿਆਜ ਅਸੀਂ ਭਰੀਏ ਤੇ ਵਰਤਣਗੇ ਉਹ ਜਿਵੇਂ ਕੇਜਰੀਵਾਲ ਚਾਹੁੰਦੇ ਆ। ਸਾਰੀ ਸੂਬੇ ਦੀ ਸਰਕਾਰ ਗਹਿਣੇ ਰੱਖ ਦਿੱਤੀ ਕੇਜਰੀਵਾਲ ਕੋਲੇ। ਇਹ ਬਹੁਤ ਸਾਡਾ ਵੱਡਾ ਇਸ਼ੂ।
ਅੱਛਾ, ਉਹ ਕਹਿੰਦੇ ਨੇ ਕਿ
ਦੂਜੀ ਗੱਲ ਹੈ ਕਿ law and order total Punjab ਦੇ ਵਿੱਚ ਖਤਮ ਹੋ ਗਿਆ। ਲੁੱਟਾਂ, ਖੋਹਾਂ, ਕਤਲਾਂ, ਡਾਕੇ ਹਰ ਰੋਜ਼, ਇੱਕ ਵੀ ਬੰਦਾ ਕਿਤੇ ਅੱਜ ਸੇਫ ਨਹੀਂ ਮਹਿਸੂਸ ਹੁੰਦਾ। ਆ ਬਾਰਡਰ ਦੇ ਵਿੱਚ ਵਪਾਰ ਪਾਕਿਸਤਾਨ ਨਾਲ ਬੰਦ ਹੋਣ ਕਰਕੇ ਸਾਡੀ ਆਰਥਿਕਤਾ ਬਹੁਤ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਜਿਹੜੀ ਆ ਹੋ ਰਹੀ ਹੈ, ਜਿਹੜੀ ਹੈ ਡਿਵੈਲਪਮੈਂਟ ਬੰਦ ਹੋ ਰਹੀ ਹੈ, ਬੇਰੁਜ਼ਗਾਰੀ ਸਿਖਰਾਂ ਦੇ ਉੱਤੇ ਪਹੁੰਚ ਗਈ ਹੈ। ਇਹ ਸਾਰੇ ਮੁੱਦੇ ਆ ਜਿਨ੍ਹਾਂ ਦੇ ਉੱਤੇ ਰਲ ਕੇ ਇਕੱਠੇ ਹੋ ਕੇ ਸਾਨੂੰ ਕੁਝ ਕਰਨ ਦੀ ਲੋੜ।
ਉਹ ਤੇ ਪੁਰਾਣੀਆਂ ਸਰਕਾਰਾਂ ਦੇ ਇਲਜ਼ਾਮ ਲਾਈ ਜਾਂਦੇ ਕਿ ਸਾਰੀਆਂ ਬਾਕੀ ਸਰਕਾਰਾਂ ਹੀ ਕੀਤਾ, ਆਪਾਂ ਨੇ ਸਹੀ।
ਚਲੋ, ਅਸੀਂ ਹੁਣ ਲੋਕਾਂ ਦੀ ਕਚਹਿਰੀ 'ਚ ਸਾਰਾ ਪੱਖ ਰੱਖਾਂਗੇ, ਉਹ ਆਪਣਾ ਰੱਖਣ, ਅਸੀਂ ਆਪਣਾ ਰੱਖਾਂਗੇ। ਆ ਹੁਣ 10,70,000 ਨੀਲੇ ਕਾਰਡ ਕੱਟ ਦਿੱਤੇ ਤੇ ਹੁਣ ਪਾਰਲੀਮੈਂਟ ਆ ਗਈ ਤੇ ਬਹਾਲ ਕਰ ਦਿੱਤੇ। ਤੇ ਜਿਹੜਾ ਇਹਨਾਂ ਲੋਕਾਂ ਨੇ 2,500 ਰੁਪਏ ਕੁਇੰਟਲ ਕਣਕ ਲੈ ਕੇ 2 ਸਾਲ ਗਰੀਬੀ 'ਚ ਖਾਧੀ ਆ, ਇਹ ਵੀ ਪੁਰਾਣੀਆਂ ਸਰਕਾਰਾਂ ਦਾ ਕਸੂਰ ਸੀ। ਪੁਰਾਣੀਆਂ ਤਾਂ ਦੇ ਕੇ ਗਈਆਂ ਸੀ, ਤੁਸੀਂ ਆ ਕੇ ਬੰਦ ਕਰਤਾ।
2 ਦਿਨ ਪਹਿਲੇ Congress ਦੀ ਮੀਟਿੰਗ ਹੋਈ ਆ, ਉਹ ਆਪਸ ਵਿੱਚ ਹੀ ਉੱਥੇ ਝੜਪਦੇ ਨਜ਼ਰ ਆਏ।
ਚਲੋ, ਉਹਨਾਂ ਦਾ ਆਪਣਾ ਇੰਟਰਨਲ ਮਸਲਾ, ਅਸੀਂ ਜਿਹੜੇ ਵੱਡੇ ਕਾਜ ਵਾਸਤੇ ਨਿਕਲੇ ਆ, ਉੱਥੇ ਅਸੀਂ ਡਟ ਕੇ ਆਪਣਾ ਪਹਿਰਾ ਦਿਆਂ। Thank you.
Road map ਕੀ ਰਹਿਣ ਵਾਲਾ ਜੀ?
ਹਾਂ,
ਚਲੋ ਬਾਈ
ਇੱਕ ਮਿੰਟ, ਜਗ੍ਹਾ ਦੇਣਾ ਤੁਹਾਨੂੰ, ਇੱਕ ਮਿੰਟ।
ਅੱਜ
ਇੱਕ ਮਿੰਟ
ਸਵੇਰੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਥੱਲੇ ਸਾਰੀ ਪਾਰਟੀ ਨੇ ਅਰਦਾਸ ਕਰਕੇ ਅੱਜ ਯਾਤਰਾ ਸ਼ੁਰੂ ਕੀਤੀ ਹੈ। ਪਰਮਾਤਮਾ ਮਿਹਰ ਕਰਨ ਜੀ, ਪਾਰਟੀ ਦੇ ਸਿਰ ਤੇ ਹੱਥ ਰੱਖਣ। ਆ ਪੰਜਾਬੀਆਂ ਦੀ ਕੌਮ ਦੀ ਜਥੇਬੰਦੀ ਹੈ ਤੇ Punjab ਜੋ ਹਾਲਾਤਾਂ 'ਚ ਹੈ, ਪਿਛਲੇ 7 ਸਾਲਾਂ 'ਚ ਜੋ ਬਣ ਗਿਆ ਹੈ ਤੇ ਖਾਸ ਕਰਕੇ ਜੋ ਹਾਲਾਤ ਅੱਜ ਪਿਛਲੇ 2 ਸਾਲਾਂ 'ਚ ਝਾੜੂ ਵਾਲਿਆਂ ਨੇ ਬਣਾ ਦਿੱਤੀ ਹੈ, ਪਰਮਾਤਮਾ ਚਰਨਾਂ ਅਰਦਾਸ ਬੇਨਤੀ ਕਰਦੇ ਹਾਂ ਕਿ ਮਿਹਰ ਰੱਖਣ Punjab ਦੇ ਸਿਰ ਤੇ, ਪਾਰਟੀ ਦੇ ਸਿਰ ਤੇ, ਕਿ ਤਕੜੇ ਹੋ ਕੇ ਅਸੀਂ Punjab ਦੀ ਵਾਸਤੇ ਜੋ ਜਥੇਬੰਦੀ ਬਣੀ ਹੈ, Punjab ਨੂੰ ਬਚਾਈਏ। ਸਾਰੀ ਪੰਜਾਬੀਆਂ ਨੂੰ ਬੇਨਤੀ ਹੈ, ਖਾਲਸਾ ਪੰਥ ਨੂੰ ਬੇਨਤੀ ਹੈ, ਆਓ ਇਕੱਠੇ ਹੋ ਕੇ Punjab ਨੂੰ ਬਚਾ ਲਈਏ, ਆਪਣਾ ਹੀ ਆ ਘਰ ਹੈ।
ਬਾਦਲ ਸਾਹਿਬ, ਲੱਗਦਾ ਕਿ ਲੋਕ ਠੱਗਿਆ ਮਹਿਸੂਸ ਕਰ ਰਹੇ ਨੇ, ਹੁਣ Punjab ਦੇ ਲੋਕ ਠੱਗਿਆ ਮਹਿਸੂਸ ਕਰ ਰਹੇ ਨੇ।
ਕਿੰਨਾ ਕੁ ਅਸਰ ਦੇਖਣ ਨੂੰ ਮਿਲਿਆ ਜੀ?